ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਅਪਡੇਟ ਦੇ ਵਿੱਚ ਤੇ ਨਵੀਂ ਵੀਡੀਓ ਅੱਜ ਦੀ ਲੈ ਕੇ ਆਏ ਆ ਮਿੱਤਰੋ। ਬਾਘੇ ਪੁਰਾਣੇ ਸ਼ਹਿਰ ਦਾ, ਮੋਗੇ ਜ਼ਿਲ੍ਹੇ ਦਾ ਗਵਾਂਢੀ ਪਿੰਡ ਆ ਕਾਲੇਕੇ ਮਿੱਤਰੋ। ਤੇ ਕਾਲੇਕੇ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਹੈਗਾ ਬਾਈ ਪੀਤੇ ਬਾਈ ਦੇ ਕੋਲੇ। ਕੁਝ ਸਮੇਂ ਦੇ ਲਈ ਬਾਈ ਨੇ ਕੰਮ ਰੋਕਿਆ ਸੀ, ਕੋਈ ਕਾਰਨਾਂ ਦੇ ਕਾਰਨ, ਘਰੇਲੂ ਮਜਬੂਰੀਆਂ ਦੇ ਕਾਰਨ ਕੰਮ ਨੂੰ ਕੋਈ 2-3 ਮਹੀਨੇ, 4 ਮਹੀਨੇ ਰੋਕੀ ਰੱਖਿਆ ਤੇ ਨਵੇਂ ਸਿਰੇ ਤੋਂ ਪਰਮਾਤਮਾ ਦਾ ਸ਼ੁਕਰਾਨਾ ਕਰਕੇ ਹੁਣ ਫਿਰ ਸ਼ੁਰੂਆਤ ਕੀਤੀ ਆ ਮਿੱਤਰੋ। ਤੇ ਸ਼ੁਰੂਆਤ ਦੇ ਵਿੱਚ ਹੀ ਤੁਹਾਨੂੰ ਅੱਜ ਟੌਪ ਦੇ ਚਾਰ ਨਗੀਨੇ ਮੋਹਰਾ ਦੇ ਵਿਖਾਊਂਗਾ ਤੇ ਇੱਕ ਤੋਕੜ ਗੱਭਣ ਵੈੜ ਵਿਖਾਉਣੀ ਆ ਮਿੱਤਰੋ। ਜਾਨਵਰ ਟੋਟਲ 5-6 ਹੋਇਆ ਕਰਨਗੇ। ਅੱਗੇ ਐਦੋਂ ਵੀ ਜ਼ਿਆਦਾ ਜਾਨਵਰ ਤੁਹਾਨੂੰ ਤੇ ਐਦੋਂ ਵੀ ਚੰਗੇ ਜਾਨਵਰ ਤੁਹਾਨੂੰ ਦੇਖਣ ਨੂੰ ਮਿਲਣਗੇ ਆਉਣ ਵਾਲੇ ਸਮੇਂ ਦੇ ਵਿੱਚ। ਆਓ ਕਰਦੇ ਹਾਂ ਗੱਲਬਾਤ ਆਪਾਂ ਪੀਤੇ ਬਾਈ ਦੇ ਨਾਲ, ਲਵਾਉਣੇ ਆ ਹਾਜ਼ਰੀ ਬਾਈ ਦੀ ਤੇ ਕਰਦੇ ਆ ਬਾਈ ਦੇ ਨਾਲ ਮੁਲਾਕਾਤ। ਪੀਤੇ ਬਾਈ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਵੀਰੇ, ਸਤਿ ਸ੍ਰੀ ਠੀਕ ਠਾਕ ਜੀ, ਵਧੀਆ।
ਕੀ ਹਾਲ ਆ ਬਾਈ? ਚੜ੍ਹਦੀ ਕਲਾ ਜੇ ਵੀਰੇ?
ਹੈਂ ਜੀ?
ਚੜ੍ਹਦੀ ਕਲਾ ਜੇ?
ਹਾਂਜੀ ਹਾਂਜੀ, ਕਿਰਪਾ।
ਅੱਛਾ, ਕੀ ਗੱਲ ਬਣ ਗਈ, ਕੰਮ ਰੋਕਤਾ ਹੀ ਫਿਰ ਥੋੜਾ ਜਿਹਾ?
ਉਹ ਯਾਰ ਥੋੜੇ ਨਾ ਪਸ਼ੂਆਂ 'ਚ ਢਿੱਲ ਮੱਸ ਜੀ ਹੋ ਗਈ ਸੀਗੀ।
ਠੀਕ ਆ ਵੀਰੇ।
ਫਿਰ ਮੈਂ ਕਿਹਾ ਹੋਰ ਜ਼ਿਆਦਾ ਨੁਕਸਾਨ ਹੋਈ ਤੂੰ ਰੋਕ ਹੀ ਦੇਵੇ, ਤਾਂ ਕਰਕੇ।
ਨਹੀਂ, ਇਹ ਵੀ ਬਿਹਤਰੀਨ ਗੱਲ ਆ, ਕਿਉਂਕਿ ਹਨਾ ਸਮਾਂ ਹੁੰਦਾ ਕਈ ਵਾਰੀ।
ਹਾਂਜੀ।
ਅੱਛਾ ਪੀਤੇ ਬਾਈ, ਹੁਣ ਫਿਰ ਜਾਨਵਰ ਰੈਗੂਲਰ ਹੀ ਆਇਆ ਕਰਨਗੇ?
ਹਾਂ, ਰੈਗੂਲਰ, ਅੱਗੇ ਵਾਂਗੂ 10-15 ਨਗ ਹੋਇਆ ਕਰਨਗੇ।
ਠੀਕ ਹੈ ਬਾਈ,
ਹਜੇ ਤਾਂ ਚੱਲ ਕੰਮ ਸ਼ੁਰੂ ਹੀ ਕੀਤਾ।
ਠੀਕ ਹੈ, ਚਲੋ ਸ਼ੁਕਰ ਆ ਪ੍ਰਮਾਤਮਾ ਦਾ। ਮੈਂ ਤਾਂ ਨਾ 40 ਹੋਣ ਯਾਰ ਤੇਰੇ ਪੀਤੇ ਬਾਈ। ਪੀਤੇ ਬਾਈ, ਅੱਜ ਕਿੰਨੇ ਜਾਨਵਰ ਦਿਖਾਵਾਂਗੇ ਬਾਈ?
ਆਪਣੇ ਕੋਲੇ ਚਾਰ ਤਾਂ ਝੋਟੀਆਂ ਤੇ ਇੱਕ ਤੋਕੜ ਗੱਬਣ ਵੈੜ, ਇੱਕ ਸਾਹੀਵਾਲ ਮਹੀਨੇ ਕੁ ਦੀ ਕੱਚੀ ਆ।
ਠੀਕ ਆ। ਠੀਕ ਹੈ ਬਾਈ, ਵੀ ਜਿਹੜਾ ਕਿਸੇ ਨੂੰ ਜਚੂਗਾ, ਜਿਵੇਂ ਲਊਗਾ ਲੈ ਸਕਦਾ ਹਨਾ।
ਹਾਂ ਹਾਂ, ਜਿਵੇਂ
ਪਹਿਲੇ ਨੰਬਰ ਵਾਲੀ ਝੋਟੀ ਤੋਂ ਸ਼ੁਰੂਆਤ ਕਰੀਏ, ਕੱਢੀ ਬਾਹਰ ਨੂੰ ਪੀਤੇ ਬਾਈ, ਫਿਰ ਮੈਨੂੰ ਦਿਸੂਗੀ।
ਕੱਢ ਬਾਈ, ਆ ਜਾ।
ਕਰਦੇ ਗੱਲਬਾਤ ਆਪਾਂ ਬਾਈ, ਇਹਦੀ ਕੀ ਡਿਟੇਲ ਆ, ਕਿੰਨੇ ਚਿਰ ਦੀ, ਸਾਰੀ ਗੱਲ।
ਬਸ ਪੁੱਤ ਓਏ, ਬੱਚਾ ਮਾੜਾ ਜਿਹਾ ਤੂੰ ਐਨ ਹੋ ਜੀ।
ਲੈ ਮਿੱਤਰੋ, ਪਹਿਲੇ ਨੰਬਰ ਤੇ ਤੁਹਾਨੂੰ ਇੱਕ ਟੌਪ ਦਾ ਨਗੀਨਾ ਦਿਖਾਉਣ ਲੱਗਿਆ, ਮੋਹਰਾ ਨਸਲ ਦੇ ਵਿੱਚ, ਬਾ ਕਮਾਲ ਝੋਟੀ ਆ।
ਤੀਜਾ ਦਿਨ ਅੱਜ ਸੂਈ ਨੂੰ।
ਕਰਦੇ ਗੱਲਬਾਤ ਆਪਾਂ। ਅੱਛਾ ਪੀਤੇ ਵੀਰੇ, ਕਿੰਨੇ ਦਿਨਾਂ ਦੀ ਸੂਈ ਆ ਬਾਈ ਇਹ?
ਅੱਜ ਬਈ ਤੀਜਾ ਦਿਨ ਆ, ਬੌਲਾ ਹੀ ਆ।
ਠੀਕ ਆ ਵੀਰੇ, ਕੀ ਬਾਤ ਆ, ਬੜਾ ਸੋਹਣਾ ਨੈਣ ਨਕਸ਼ਾ ਨਾ ਬਾਈ।
ਹਾਂਜੀ
ਵੱਡੀ ਵੱਡੀ ਵੀ ਚੰਗੀ ਆ ਹਨਾ ਬਾਈ।
ਹਾਂਜੀ ਬਾਈ, ਦੂਜੇ ਸੂਏ ਆ
ਕਿੰਨਵਾਂ ਸੂਆ ਸੂਈ ਆ ਪੀਤੇ ਵੀਰੇ ਇਹ? ਦੂਜੇ ਸੂਏ ਕਿ ਤੀਜੇ?
ਹਾਂਜੀ, ਦੂਜੇ ਦੂਜੇ ਵੀਰੇ।
ਠੀਕ ਆ ਬਈ, ਦੂਜੇ ਸੂਏ।
ਬੰਦ
ਦੁੱਧ ਕਿੰਨੇ ਤੇ ਚੱਲਦੀ ਪੀਤੇ ਬਾਈ?
ਹੈਂ ਜੀ।
ਦੁੱਧ
ਹੁਣ ਇਸ ਟਾਈਮ 11-12 ਕਿਲੋ ਬੌਲਾ ਹੈਗਾ।
ਬੋਲਾ ਹੈਗਾ। ਕਿੰਨੇ ਦਿਨਾਂ ਦੀ ਸੂਈ ਅੱਜ?
ਹਾਂ, ਸੂਈ ਨੂੰ ਅੱਜ ਤੀਜਾ ਦਿਨ ਆ, ਬੱਚੇ ਦੇ ਨਾੜੂਆ ਨਾਲ ਹੀ ਆ, ਕੱਟਾ।
ਕੱਟਾ ਕੇ ਕੱਟੀ ਮਗਰ? ਮਗਰ ਕੱਟਾ ਆ ਗਿਆ।
ਹਾਂ,
ਅੱਛਾ ਪੀਤੇ ਬਾਈ, ਕਿੰਨਾ ਪੀਕ ਲੈਵਲ ਦੁੱਧ ਕਿੰਨਾ ਦੇ ਜੂਗੀ?
ਇਹ ਬਾਈ ਉਹਨਾਂ ਨੇ ਨਾ ਤੈਨੂੰ ਮੈਂ ਦੱਸਦਾ, ਪਹਿਲੇ ਸੂਏ 13-14 ਕਿਲੋ ਦੁੱਧ ਚੋਇਆ ਬੰਦਿਆਂ ਨੇ।
ਠੀਕ ਹੈ ਬਈ, ਦੇ ਦੂਗੀ 15 ਕਿਲੋ, ਮੈਂ ਖੁੱਲੀ ਆ।
ਹਾਂ, ਤੇ ਦੁੱਧ ਦਾ ਦੇਣਾ ਚਾਹੀਦਾ 16-17 ਕਿਲੋ, ਚੱਲ 15-16 ਗਰਮੀ ਆ, ਦੁੱਧ ਤਾਂ ਵੱਧ ਹੀ ਦੇਣਾ ਚਾਹੀਦਾ, ਜਿਵੇਂ ਏਡੀ ਝੋਟੀ ਆ।
ਹਾਂ ਚੱਲ 15 ਹੀ ਰੱਖ ਲਾ ਤੂੰ ਹਨਾ।
ਹੁਣ ਵੀ ਨਾਲੇ 3-4 ਦਿਨ ਪਹਿਲਾਂ ਆਈ ਸੀਗੀ, ਖਾਧਾ ਨਹੀਂ ਓਪਰਾ ਕਰਕੇ, ਕੱਲ ਦੇ ਪੱਠੇ ਚੱਕੇ ਇਹਨੇ।
ਠੀਕ ਹੈ ਜੀ, ਹੁਣ ਲਾਇਆ
ਤੇ ਹੁਣ ਵੀ ਹਾਂ ਬੋਲਾ ਚੰਗਾ ਕੱਢਦੀ ਆ।
ਬਾਡੀ ਬੂਡੀ ਮੈਂ ਦੀ ਬੜੀ ਕਮਾਲ ਆ ਯਾਰ।
ਹਾਂ, ਹਿਲਾ ਦੇ ਮਾੜੀ ਜਿਹੀ
ਅੱਛਾ ਕਿੰਨੇ ਦੀ ਦੇ ਦਿਆਂਗੇ ਪੀਤੇ ਵੀਰੇ?
ਯਾਰ, ਇਹਦਾ ਫੋਨ ਤੇ ਹੀ ਕਰ ਲਈਏ ਮੈਂ ਤਾਂ ਨਾ।
ਠੀਕ ਹੈ ਵੀਰੇ। ਅੱਛਾ 2 ਨੰਬਰ ਵਾਲੀ ਜਿਹੜੀ ਝੋਟੀ ਪੀਤੇ ਵੀਰੇ ਇਹ?
ਹਾਂ, ਝੋਟੀ ਚੰਗੀ। ਇਹ ਦੋਂਦੀ ਆ, ਚੌਕ ਦੇ ਮਾੜੇ ਮਾੜੇ ਕੱਢਦੀ ਆ। ਇਹਨੂੰ ਛੇਵਾਂ ਦਿਨ ਆ, 10 ਲੀਟਰ ਦੁੱਧ ਤਿਆਰ ਆ।
ਠੀਕ ਹੈ, ਇਹ ਪਹਿਲਣੀ ਆ ਬਾਈ?
ਹਾਂ ਹਾਂ, ਪਹਿਲਣੀ ਆ, ਬੱਚਾ ਹੀ ਆ।
ਕਿਆ ਬਾਤ ਆ ਬਾਈ। ਅੱਛਾ 6ਵਾਂ ਦਿਨ ਸੂਈ ਨੂੰ 10 ਕਿਲੋ ਤਿਆਰ ਆ ਹੈ।
ਹਾਂ
ਕਿਆ ਬਾਤ, ਕਿੰਨਾ ਦੁੱਧ ਦੇ ਜੂਗੀ ਪੀਕ ਲੈਵਲ ਬਾਈ ਇਹ?
ਬਾਈ, ਦੁੱਧ ਇਹਨੂੰ 12-13 ਕਿਲੋ ਚਾਹੀਦਾ, ਝੋਟੀ ਵੱਡੀ ਬਹੁਤ ਆ ਨਾ।
ਹਾਂ ਪੁੜਾ ਪੜਾ ਬੜਾ ਕਮਾਲ ਆ ਯਾਰ ਹਨਾ।
ਹਾਂ, ਨਾਲੇ ਪਿਓਰ ਹਰਿਆਣੇ ਦੀ ਆ।
ਇਧਰੋਂ ਲਿਆ, ਇਧਰੋਂ ਤੋਰ।
ਟਿਕਾਣਾ ਟਿਕੂਣਾ ਹੀ ਬਹੁਤ ਚੰਗਾ ਕੱਟੀ ਦਾ ਯਾਰ। ਅੱਛਾ, ਚੌਕ ਦੇ ਚੱਕਦੀ ਆ ਹਜੇ ਹੈ।
ਹਾਂ, ਮਾੜੇ ਮਾੜੇ ਕੱਢਦੀ ਆ, ਦੋਂਦੀ ਆ ਅਸਲ ਤਾਂ ਵੱਡੀ ਬੁੱਢੀ ਹੈ ਜੀ।
ਕੀ ਬਾਤ ਆ ਵੀਰੇ। ਚੋਣ ਚਾਣ ਕਿਵੇਂ ਲੱਗਾ ਪੀਤੇ ਬਾਈ? ਚੋਣ ਚੋਣ
ਚੋਣ ਬਹੁਤ ਚੰਗਾ, ਠੰਡੀ ਬਹੁਤ ਆ।
ਠੀਕ ਆ ਬਾਈ।
ਹਾਂ, ਇਹਦੇ ਮਗਰ ਵੀ ਕੱਟਾ ਹੀ ਆ।
ਇਹਦੇ ਮਗਰ ਬੱਚਾ ਕੱਟਾ ਆ ਗਿਆ ਕਿ ਕੱਟੀ ਬਾਈ? ਇਹਦੇ ਮਗਰ ਵੀ ਕੱਟਾ ਹੀ ਆ।
ਹਾਂ,
ਠੀਕ ਆ ਬਾਈ। ਇਹ ਕਿੰਨੇ ਦੀ ਦੇ ਦੇਗੇ ਪੀਤੇ ਵੀਰੇ? ਕਹਿੰਦੇ ਵੀ ਰੇਟ ਫੋਨ ਤੇ ਹੀ ਆ।
ਇਹ ਯਾਰ ਦੇਣ ਲੈਣ ਬਈ ਐਵੇਂ ਮੁੱਲ ਜਿੰਨਾ ਮਰਜ਼ੀ ਕਰਾ ਲੈ, 1.55 ਦੀ ਦੇਣੀ ਹੈ ਝੋਟੀ ਆਪਾਂ।
1.55 ਦੀ ਦੇਣੀ ਆ। ਠੀਕ ਆ ਬਾਈ।
ਨਾਲੇ ਏਡੀ ਜਾਂਦੀ ਨਹੀਂ, ਅਗਲਾ ਵੱਡੀ ਕਹਿ ਦਿੰਦਾ, ਏਡੀ ਘਰ ਘਰ ਨਹੀਂ ਖੜੀ।
ਲਾਡ ਪਿਆਰ ਕੋਈ ਬਾਈ ਨਹੀਂ ਖੜੀ ਬਾਈ, ਵਾਕਿਆ ਯਾਰ ਰੇਲ ਗੱਡੀ ਦੇ ਇੰਜਣ ਜਿੱਡੀ ਆ ਹਨਾ। ਅੱਛਾ, ਜਿਹੜੀ 3 ਨੰਬਰ ਤੇ ਝੋਟੀ ਬਾਈ।
3 ਨੰਬਰ ਤੇ ਤੀਜੇ ਸੂਏ ਸੂਈ ਆ ਵੀਰੇ ਇਹ।
ਠੀਕ ਆ ਬਾਈ, ਲਿਆਈ ਬਾਈ ਬਾਹਰ ਕੱਢ ਕੇ।
ਤੇ ਇਹ ਵੀ ਤੋਰ ਮੋਣੇ ਇੱਧਰ ਦੀ ਐਂ ਲਿਆ ਕੇ ਹੌਲੀ ਹੌਲੀ ਤੋਰਿਆ ਕਰ।
ਠੀਕ ਆ ਬਾਈ। ਇਹ ਤੀਜਾ ਸੂਆ ਸੂਈ ਆ ਬਾਈ।
ਹਾਂਜੀ,
ਇਹ ਕਿੰਨੇ ਦਿਨ ਹੋ ਗਏ ਸੂਈ ਨੂੰ ਅੱਜ?
ਇਹ ਵੀ ਬਾਈ ਪਰਸੋਂ ਸੂਈਆਂ ਇਕੱਠੀਆਂ ਹੀ, ਉਹ ਸੁਬਾਹ ਸੂਈ ਆ, ਉਹ ਹੱਥ ਨੇ ਜੇ ਸੂਈ ਆ।
ਇਹ ਮਤਲਬ ਇਹਨਾਂ ਦਾ ਘੰਟਿਆਂ ਦਾ ਫਰਕ ਹੀ ਆ।
ਹਾਂ, ਘੰਟਿਆਂ ਦਾ ਹੀ ਆ।
ਠੀਕ ਹੈ। ਇਹਦੇ ਥੱਲੇ ਕਿੰਨਾ ਬੋਲਾ ਅੱਜ ਸਟਾਰਟ
ਇਹਦੇ ਥੱਲੇ ਵੀਰੇ 10 ਕਿਲੋ ਬੋਲਾ ਤਿਆਰ ਆ ਜਮਾਂ।
ਐਨ ਕੰਡੇ ਵਾਲਾ?
ਚੋਣ ਚਾਣ ਦੀ ਵੀ ਇੱਕ ਨੰਬਰ ਆ, ਦੁੱਧ ਉਹਦੀ 17-18 ਕਿਲੋ ਦੀ ਗਾਰੰਟੀ ਆ ਪੂਰੀ।
ਠੀਕ ਆ ਬਾਈ, ਠੀਕ ਆ ਵੀਰੇ। ਕੀ ਬਾਤ ਆ ਬਾਈ।
ਐ ਨੂੰ ਲਿਆਈ।
ਸਿੰਗਾਂ ਦੇ ਪੋਪਲੇ ਜ਼ਰੂਰ ਲਵਾ ਗਈ ਹਨਾ।
ਹਾਂ, ਸਿੰਗਾਂ ਦੇ ਉੱਤੋਂ ਨਾ ਲਏ ਵੇ ਆ ਮਾੜੇ ਮਾੜੇ।
ਪਲੀ ਬੜੀ ਆ ਹਨਾ, ਗੁੰਦੀ ਪਈ ਚਾਰੇ ਪਾਸਿਓ।
ਹਾਂ, ਸਮੀ ਬਹੁਤ ਆ ਨਾ, ਦੁੱਧ ਵਾਲੇ ਜਾਨਵਰ ਨੂੰ ਤਾਂ ਅਗਲਾ ਸਾਂਭ ਹੀ ਲੈਂਦਾ ਯਾਰ।
ਵਾਕਿਆ ਲੋਲੀ ਪੋਲੀ ਆ ਬਈ ਲੈ।
ਹਾਂ,
ਬਾਕੀ ਲੇਵੇ ਲੂਵੇ ਵੱਲੋਂ ਵੀ ਖਰੀ ਆ ਯਾਰ।
ਬਾਹਲੀ ਜ਼ਿਆਦੇ ਹਜੇ ਤੱਕ, ਨਾਲੇ ਕੋਈ ਬਾਜ਼ਾਰ ਨਹੀਂ ਲੱਗਾ, ਆਹੀ ਆ ਜਿਹੜੇ ਘੰਟਾ 2 ਘੰਟੇ ਟੱਪੇ ਆ, ਕੋਈ ਬਾਜ਼ਾਰ ਬਜ਼ੂਰ ਵਾਲਾ ਕੰਮ ਨਹੀਂ ਇਹਨਾਂ ਨੂੰ ਜਮਾਂ ਹੀ।
ਹਾਂ ਵੀ ਲੇਟ ਹੀ ਆ ਜਿਹੜੇ। ਅੱਛਾ, ਇਹਦਾ ਦੁੱਧ 10 ਕਿਲੋ ਤਿਆਰ ਆ ਕਿ ਜ਼ਿਆਦਾ?
ਹਾਂ, 10 ਕਿਲੋ ਬੋਲਾ ਹੀ ਆ ਜੇ
ਠੀਕ ਆ ਬਈ। ਇਹ ਕਿੰਨਾ ਦੇ ਦੂਗੀ ਪੀਕ ਲੈਵਲ?
ਬਾਈ ਦੁੱਧ 15-16 ਕਿਲੋ ਦੀ ਆਪਾਂ ਗਾਰੰਟੀ ਦੇਵਾਂਗੇ ਇਹਦੀ ਤਾਂ, ਕਿਉਂਕਿ ਉਹਨਾਂ ਨੇ ਤਾਂ ਵੱਧ ਕਿਹਾ 15-16 ਕਿਲੋ ਘੱਟੋ ਘੱਟ ਇਹਦਾ ਦੁੱਧ।
ਲੇਵੇ ਲੂਵੇ ਦੀ ਲੰਬਾਈ ਚੜਾਈ। ਬਾਕੀ ਇੱਕ ਗੱਲ ਹੋਰ ਆ ਪੀਤੇ ਵੀਰੇ, ਲੰਬਾਈ ਚੜਾਈ ਬਹੁਤ ਆ ਲੇਵੇ ਦੀ ਹਨਾ।
ਹਾਂ, ਲੰਬਾਈ ਚੜਾਈ ਬਹੁਤ ਆ ਜੀ।
ਕਿੰਨੇ ਦੀ ਦੇ ਦੇਂਗੇ ਵੀਰੇ ਇਹ?
ਇਹਦਾ ਬਾਈ ਦੇਣ ਲੈਣੀ 1.40 ਦੀ ਆ।
1,40,000 ਦੀ।
ਦੇਣ ਲੈਣੀ ਆ, ਮਾੜਾ ਮੋਟ ਤਾਂ ਹੋ ਹੀ ਜਾਂਦਾ ਹੁੰਦਾ ਬਾਈ।
ਠੀਕ ਹੈ ਬਾਈ। ਲਾਡ ਪਿਆਰ ਤਾਂ ਹੋ ਜੂਗਾ ਨਾ ਮੌਕੇ ਤੇ। ਠੀਕ ਹੈ ਵੀਰੇ। 4 ਨੰਬਰ ਵਾਲੀ ਬਾਈ ਜਿਹੜੀ, ਇਹ 4 ਨੰਬਰ ਤੇ ਮੈਂ ਜਿਹੜੀ ਬਈ ਪੀਤੇ ਵੀਰੇ,
ਇਹ ਵੀਰੇ ਦੂਜਾ ਸੂਆ।
ਦੂਜਾ ਸੂਆ ਸੂਈ ਆ।
ਹਾਂ, ਇਹਦੇ ਅੱਜ 10-12 ਦਿਨ ਬਾਕੀ ਆ ਹਜੇ।
ਠੀਕ ਹੈ ਬਾਈ। ਸੂਣ ਵਾਲੀ ਹੈ ਇਹ ਬਾਈ?
ਹਾਂ ਹਾਂ, ਇਹ ਸੂਣ ਵਾਲੀ ਹੈ ਵੀਰੇ।
ਠੀਕ ਹੈ ਬਾਈ। ਇਹਦਾ ਕੀ ਰਿਕਾਰਡ ਦੱਸਿਆ ਪੀਤੇ ਬਾਈ?
ਬਾਈ ਇਹ ਉਹਨੇ ਵੀ ਪਹਿਲੇ ਸੂਏ 12-13 ਕਿਲੋ ਦਿੱਤਾ ਤੇ ਐਤਕੀ ਦੇਊਗੀ ਚੰਗਾ ਝੋਟੀ ਦੁੱਧ, ਹਜੇ ਤਾਂ ਬਾਨਾ ਬਹੁਤ ਆ।
ਠੀਕ ਹੈ ਬਾਈ। ਹਾਂ, 10 ਦਿਨ ਪਏ ਬਾਅਦ ਥੱਲੋਂ ਬਾਹਲੀ ਚੰਗੀ ਆ, ਨਜਾਇਜ਼ ਚੰਗੀ ਆ ਥੱਲੋਂ।
ਹਾਂ
ਖੁੱਲੀ ਖਾਲੀ ਥਣ ਥੁਣ ਵੀ ਚੰਗਾ ਪੀਤੇ ਬਈ ਹਨਾ।
ਹਾਂ, ਮੈਂ ਨਾ ਇੱਥੇ ਲਿਆ ਇੱਧਰ ਦੀ ਹੌਲੀ ਹੌਲੀ,
ਲੈ ਇਹਦੇ ਤਾਂ ਭਾਈ ਕੋਕੇ ਵੀ ਪਾਈ ਫਿਰਦਾ ਚੰਦਰਾ ਹਨਾ।
ਉਹਨੇ ਛੋਰ ਜਿਹਨੇ ਚੱਕ ਕੇ ਪਾਤੇ ਪਏ ਸੀਗੇ।
ਠੀਕ ਹੈ, ਠੀਕ ਹੈ, ਠੀਕ ਹੈ ਪੀਤੇ ਬਾਈ। ਨਹੀਂ ਠੀਕ ਹੈ, ਸ਼ੌਂਕ ਦਾ ਮੁੱਲ ਵੀ ਨਹੀਂ ਕੋਈ ਪੀਤੇ ਵੀਰੇ। ਜਿਹੜੀ ਚੀਜ਼ ਨੂੰ ਜਚੂਗਾ ਉਹਦੇ ਤੇ ਹੀ ਪਾਵਾਂਗੇ ਹਨਾ। ਇਹ ਵੀ ਗੱਲ ਹੁੰਦੀ ਆ, ਕਹਿੰਦਾ ਸ਼ਿੰਗਾਰ ਵੀ ਉਸੇ ਨੂੰ ਲੱਗਦਾ ਜਿਹਨੂੰ ਜਚੂਗਾ ਬਾਈ।
ਇਹ ਤਾਂ ਹੈ।
ਇਹ ਤਾਂ ਗੱਲ ਥਣ ਤੁਹਾਨੂੰ ਬਹੁਤ ਚੰਗਾ ਹਨਾ।
ਮੈਂ ਨਾ ਤੂੰ ਕਮਾਲਾਂ ਵੇਖੀ ਕਰਦੀ, ਪਹਿਲੇ ਸੂਏ ਬਹੁਤ ਜ਼ਿਆਦੇ ਬਣ ਕੇ ਸੂਈ।
ਇਹ ਹੈ ਦੁੱਧ 15 ਕਿਲੋ ਤਾਂ ਖੁੱਲਾ ਦੇਈ ਜਾਊਗੀ।
ਹਾਂ, ਦੁੱਧੋਂ ਵੀ ਖਰੀ ਨਿਕਲੀ। ਹਾਂ, ਆਰਾਮ ਨਾਲ, ਆਰਾਮ ਇਹਨੇ ਨਾ ਦਿੱਤਾ ਫੇਰ ਨਹੀਂ ਕੋਈ ਦਿੰਦੀ। ਕੁਆਲਿਟੀ ਬਹੁਤ, ਹਜੇ ਪੂਰੇ 10-12 ਦਿਨ ਪਏ ਆ।
10 ਦਿਨ ਪਏ ਬਹੁਤ ਬਣ ਜਾਣਾ, ਮੈਂ ਇਹਨੂੰ 10 ਦਿਨ ਬਹੁਤ ਹੁੰਦੇ ਪੀਤੇ ਬਾਈ।
ਹਾਂ ਹਾਂ, ਚੱਲ ਜੇ ਵੈਗੀ ਦਾ ਠੀਕ ਆ, ਨਹੀਂ ਦੁਬਾਰਾ ਸਵਾ ਕੇ ਵੀਡੀਓ ਪਾਵਾਂਗੇ, ਦੱਸਾਂਗੇ ਵੀ ਕੀ ਬਣਦੀ ਆਪਾਂ।
ਹਾਂ ਠੀਕ ਹੈ। ਇਹਦਾ ਰੇਟ ਬਾਈ?
ਇਹਦਾ ਵੀ ਯਾਰ ਫੋਨ ਤੇ ਹੀ ਕਰਾਂਗੇ ਰੇਟ ਝੋਟੀ।
ਚੱਲ ਠੀਕ ਹੈ ਬਾਈ। ਅੱਛਾ, ਇੱਕ ਤੋਕੜ ਗੱਬਣ ਗਾਂ ਹਨਾ?
ਹਾਂ, ਉਹ ਵੱਡੀ ਵਹਿੜ ਆ, ਖੜੀ ਰਹਿਣ ਦੇ ਤਾਂ ਭਲਾਂ ਦੀ ਓਏ ਚੱਲ ਉਹ ਖੜੀ ਬਣਾ ਲੈ ਭਲਾਂ ਦੀ, ਕੋਈ ਨਹੀਂ।
ਵੀ ਇਹ ਕਿੰਨੇ ਚਿਰ ਦੀ ਗੱਬਣ ਆ ਬਾਈ? ਹੈ? ਹਾਂ, ਇਹ ਕਿੰਨੇ ਚਿਰ ਦੀ ਗੱਬਣ ਆ ਪੀਤੇ ਬਾਈ?
ਇਹ ਬਾਈ 5.5 ਮਹੀਨੇ ਦੇ ਛੇਆਂ ਦੇ ਨੇੜੇ ਹੀ ਆ।
ਠੀਕ ਹੈ ਬਾਈ।
ਹਾਂ
ਥੋੜਾ ਜਿਹਾ ਸਿਆਲ 'ਚ ਆ ਜਾਣਾ ਇਹਨੇ, ਪੂਰੀ ਚੰਗੀ ਰੁੱਤ 'ਚ ਸੂਗੀ।
ਹਾਂ, ਪੂਰੀ ਠੰਡ 'ਚ ਹੀ ਆਊਗੀ। ਹਾਂ, ਸੱਜਰ ਨੇ ਦਿੱਤਾ ਨੇ 28-29 ਕਿਲੋ ਦੁੱਧ।
ਇਹਨੇ ਹੈ। ਹੁਣ ਕਿੰਨਾ ਇਸ ਟਾਈਮ ਬਾਈ?
ਹਾਂ, ਹੁਣ ਬਾਈ 12 10 ਕਿਲੋ ਹੀ ਮੰਨ ਯਾਰ, ਗਰਮੀ ਬਹੁਤ ਆ।
ਵੀ ਮੰਨ ਲਾ 10 ਕਿਲੋ ਦੁੱਧ ਖੁੱਲਾ ਡੁੱਲਾ ਹੈਗਾ ਹੁਣ। ਕੀ ਬਾਤ ਆ।
ਹਾਂ, ਨਾਲੇ ਹੈ ਮਈਆਂ ਵਰਗਾ ਚਿੱਟਾ, ਵੱਡੀ ਦਾ ਏਡੀ ਜੰਮਦੀ ਨਹੀਂ, ਕੋਲੇ ਖੜ ਕੇ ਵਿਖਾਈ।
ਠੀਕ ਹੈ, ਵੱਡੀ ਵੱਡੀ ਬਹੁਤ ਆ ਹਨਾ। ਬਾਹਰ ਨਾ ਕੱਢੀਏ ਮਾੜੀ ਜੀ, ਤੇ ਬਾਹਰ ਪਤਾ ਲੱਗੂ ਇਹਦੇ ਕੱਦ ਦਾ ਕੀ ਆ।
ਕੱਢ ਲਾ ਕੱਢ ਲਾ, ਨਜਾਇਜ਼ ਵੱਡੀ ਆ ਬਾਈ ਯਾਰ, ਏਡੀ ਵੈੜ ਜੰਮਦੀ ਨਹੀਂ
ਵਾਕਿਆ ਹੀ ਬਾਈ ਨਹੀਂ ਜੰਮਦੀ। ਅੱਜ ਪੀਤੇ ਬਾਈ ਕਿੰਨੇ ਦੀ ਦੇ ਦਿਆਂਗੇ ਤੇ ਕੀ ਕਰਾਂਗੇ ਆਪਾਂ ਬਾਈ ਇਹਦਾ?
ਬਾਈ ਯਾਰ। ਜੇ ਅੱਜ ਵੇਚੀ ਤਾਂ ਜੈਸ ਨੋ 75 ਦੀ ਦੇਵਾਂਗੇ, ਤੇ ਤਿਆਰ ਹੋਈ ਤਾਂ 1.5 ਲੱਖ ਦੀ ਵੈੜ ਆ, ਤੈਨੂੰ ਵੀ ਪਤਾ।
ਹੈਗੀ ਬਾਈ ਹੈਗੀ।
ਹਾਂ, 140 1.35 40 ਦੀ ਤਾਂ ਭਲਾ ਆਪਾਂ ਨੂੰ ਵਾਪਸ ਕਰਾ ਦੇਵੇ, ਨਾਲੇ ਰੁੱਤ ਕਿਹੜੀ ਚ ਸੂੰਦੀ ਹੈ, ਨਾਲੇ ਏਡੀ ਜੰਮਦੀ ਨੀ ਗੀ,
ਚੱਲ ਦੇਣ ਦੀ ਇੱਕ 30 35 ਤੋਂ ਤਾਂ ਠੀਕ ਆ ਬਾਈ, 140 ਦੀ।
ਮੈਨੂੰ ਵਾਪਸ ਕਰਾ ਦੀ ਭਲਾਂ ਦੀ। ਊਂ ਤਾਂ ਵਿਕੂ ਤਾਂ ਵੱਧ ਵੈੜ, ਕੋਈ ਸਾਂਭਣ ਵਾਲਾ ਬੰਦਾ ਹੋਇਆ।
ਠੀਕ ਹੈ ਬਾਈ। ਲੈ ਵੀ ਮਿੱਤਰੋ, ਵੀਡੀਓ 'ਚ ਰਿਕਾਰਡ ਆ ਗੱਲ, FD ਆ ਜਿੰਨੇ ਲਾ ਦਾਂਗੇ ਅੱਜ,
ਹਾਂ, ਨਾਲੇ ਦੁੱਧ ਪੀਊਗਾ।
ਨਾਲੇ ਦੁੱਧ ਬਾਜੂ ਹਨਾ।
ਖਿੱਚ ਲਾ ਐ, ਬਸ ਐ ਖਿੱਚ ਲਾ ਹੌਲੀ, ਐਡੀ ਘੋੜੀ ਜਿੱਡੀ ਆ ਯਾਰ।
ਯੂਜ਼ ਕਰ ਲਾ ਦੀ 2 ਮਿੰਟ। ਹਾਂ ਲੈ ਹੁਣ ਵੇਖੋ ਕਰਾਈ। ਇੱਕ ਤਾਂ ਬੰਦਾ, ਇੱਕ ਹੋਰ ਗੱਲ ਆ ਨਾ ਪੀਤੇ, ਬੰਦਾ ਵੀ ਆਪਣਾ ਤੋਰਨ ਵਾਲਾ ਛੋਟਾ, ਇਹ ਵੀ ਭੁਲੇਖਾ ਪਾ ਦਿੰਦਾ ਹਨਾ।
ਹਾਂ,
ਅਗਲਾ ਕਹਿੰਦਾ ਇਹਦੇ ਕੱਦ ਦੇ ਬਰਾਬਰ ਲੈ, ਇਹਨੂੰ ਤਾਂ ਮੂੰਹ ਤੇ ਰੇਲ ਗੱਡੀ ਜਿੱਡੀ ਆ ਯਾਰ ਹਨਾ ਬਾਈ।
ਬਾਲੀ ਵੱਡਾ ਵਾਲਾ ਵੈੜ ਆ
ਤਿੰਨ ਕੁੰਡੇ ਗਿਣ ਲਿਆ ਜੇ ਮਿੱਤਰੋ, ਖੁਰਲੀ ਤੇ ਏਡੀ ਲੰਮੀ ਆ।
ਇਹ ਤਾਂ। ਚੱਲ ਜੇ ਆਪਾਂ ਤਾਂ ਹੀ ਸ਼ੌਂਕ ਹੀ ਪਾਤੀ ਵੈਸੇ ਹੀ ਵੀ ਜੇ ਅੱਗੇ ਦਾ ਠੀਕ ਆ, ਨਹੀਂ ਕੋਈ ਗੱਲ ਨਹੀਂ, ਆਪਾਂ ਤਿਆਰ ਕਰਕੇ ਵੇਖ।
ਹਾਂ ਬਾਈ, ਇਹ ਕਿਹੜਾ ਘਾਟੇ ਵਾਲਾ ਸੌਦਾ, ਦਿਹਾੜੀ ਬਣਾਉਂਦੀ ਆ ਰੋਜ਼ ਦੀ ਬਾਈ, ਆਪਦਾ ਖਰਚਾ ਕੱਢ ਕੇ 5 ਕਿਲੋ ਬਚਾਉਂਦੀ ਆ।
ਹਾਂ, ਇੱਕ ਉਹ ਹਾਂ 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 ਬਾਈ,
ਹਾਂ, ਇਹ 75 ਦੀ ਦੇਣੀ ਆ,
ਦੇਣ ਲੈਣ ਹੀ ਇਹਦਾ 75 ਹੀ ਆ,
ਮੇਰਾ ਮਾਣ ਆ ਇਹਦੇ ਚੋਂ ਕਰਾਉਣਾ।
ਹਜ਼ਾਰ ਖੰਡ ਹੀ ਹੋ ਜੂ ਬਾਈ, ਬਟ ਤੇਰਾ ਮਾਣ ਹੀ।
ਠੀਕ ਆ ਬਾਈ। ਤੇ ਸਾਹੀਵਾਲ ਜਿਹੜੀ ਬਾਈ
ਸਾਹੀਵਾਲ ਦਾ ਬਾਈ ਮਹੀਨਾ ਰਹਿ ਗਿਆ ਸੂਣ ਚ।
ਕੱਚੀ ਆ 1 ਮਹੀਨੇ ਦੀ, ਥੱਲੋਂ ਬਹੁਤ ਚੰਗੀ ਬਣਦੀ ਏ ਹਨਾ, ਥੱਲੋਂ ਬਹੁਤ ਚੰਗੀ ਬਣ।
ਹਾਂ, ਇੱਕ ਮਹੀਨਾ ਹੈ ਜੀ। ਹਾਂ, ਪਿਛਲੀ ਵਾਰ ਤੂੰ ਉਦੋਂ ਵੇਖੀ ਸੀਗੀ।
ਹਾਂ, ਇਹ ਕਿੰਨੇ ਦੀ ਦੇ ਦਿਆਂਗੇ ਅੱਜ?
ਅੱਜ ਯਾਰ 55,000 ਦੀ ਦੇ ਦਾਂਗੇ। ਹਾਂ, ਹੁਣ ਛੱਡੀ ਆ ਦੁੱਧੋਂ ਹਫ਼ਤਾ ਕਿ 10 ਕੁ ਦਿਨ ਹੀ ਹੋਏ ਆ, ਉਹ ਬੱਚਾ ਇਹਦਾ।
55,000 ਦੀ। ਠੀਕ ਹੈ, ਦੁੱਧ ਕਿੰਨਾ ਦੇ ਦਿੰਦੀ ਪੀਤੇ ਬਈ ਇਹ?
ਬਾਈ ਇਹਨੇ ਦੁੱਧ ਤਾਂ ਦਿੱਤਾ 12-13 ਕਿਲੋ, ਬਾਹਲਾ ਐਵੇਂ ਤੈਨੂੰ ਮੈਂ ਕਹਿਦਾ ਦਰਮਿਆਨੀ ਸੇਵਾ ਤੇ।
ਠੀਕ ਹੈ, ਪਰ ਹੋਊਗਾ ਮਈਆਂ ਵਰਗਾ। ਠੀਕ ਹੈ ਬਾਈ। ਸੀਲ ਚੋਂ
ਭਲਾ ਹੀ ਥੱਲੇ ਬਹਿ ਜਾ, ਬਹਿ ਕੇ ਵੇਖੀ ਬੋਣੇ, ਬੈਠੀ ਥੱਲੇ ਬਹਿ ਜਾ, ਕੋਈ ਨਹੀਂ, ਹੱਥ ਫੇਰ ਕੇ ਬਹਿ ਜਾ, ਨਹੀਂ ਉਹੀ ਜਗੀ ਜਾਂਦਾ ਯਾਰ, ਕੋਈ ਨਹੀਂ, ਮੈਂ ਦਿਖਾਉਣਾ ਇਹਦਾ ਜਿਵੇਂ ਮਰਜ਼ੀ ਬੈਠਾ ਰਹਿ।
ਲੈ ਬਹਿ ਜਾ ਬਾਈ। ਲੈ ਮਿੱਤਰੋ, ਇੰਨੀ ਠੰਡੀ ਸੀਲ ਆ ਵੀ ਬਰਫ ਵਰਗੀ ਆ ਜਾਵਾ।
ਲੈ ਲੈ ਪੂੰਛ ਚੱਕ ਚੱਕ ਸੜਦੀ ਆ ਇਹਦਾ ਯਾਰ, ਕੋਈ ਚੋਈ ਜਾਵੇ ਕੁਛ ਕਰੀ ਆਪਣਾ ਝੂਟੀ ਚੱਲ।
ਇਹ ਮੈਂ ਵੇਖੀ ਭਾਲੀ ਆ, ਪਹਿਲਾਂ ਵੀ ਆਪਣੇ ਚੈਨਲ ਤੇ ਵਿਕੀ ਸੀ ਇਹ, ਫੇਰ ਬਾਈ ਉਹਨਾਂ ਨੂੰ ਦੁੱਧ ਦੀ ਲੋੜ ਕਰਕੇ ਫੇਰ ਉਹ ਬੰਦੇ ਨੇ ਵੇਚਣੀ ਸੀ, ਫੇਰ ਬਾਈ ਉਹਨਾਂ ਨੇ ਵਾਪਸ ਕਰਾ ਲਿਆ।
13 ਕਿਲੋ ਦੁੱਧ 12 ਦਿੱਤਾ ਇਹਨੇ,
ਤੇ ਇਹਦੀ ਜਿਹੜੀ ਮਤਲਬ ਕੁਆਲਿਟੀ ਆ ਉਹ ਤੁਹਾਨੂੰ ਪਹਿਲਾਂ ਵਾਲੀਆਂ ਵੀਡੀਓ ਦੇ ਵੀ ਦੇਖਣ ਨੂੰ ਮਿਲ ਜੂਗੀ। ਬਹੁਤ ਚੰਗੀ ਤਿਆਰੀ ਕਰਦੀ ਹੈ ਹਨਾ। ਅੱਛਾ ਪੀਤੇ ਬਾਈ, 99151
ਬਹੁਤ ਜ਼ਿਆਦੇ। 99087 87।
990 87, 99151 99087 ਬਾਈ ਦਾ ਨੰਬਰ ਆ ਮਿੱਤਰੋ।
ਹਾਂਜੀ।
ਹੁਣ ਖੁੱਲ੍ਹ ਕੇ ਸਾਥ ਦੇ ਦਿਓ, ਚੰਗੀਆਂ ਮਹੀਆਂ ਲੈਣੀਆਂ, ਚੰਗੀਆਂ ਮਹੀਆਂ ਵੇਚਣੀਆਂ, ਚੰਗੀ ਮੈਂਹ ਦੀ ਭਾਲ ਦੇ ਵਿੱਚ ਆ ਤੇ ਫਿਰ ਬਾਈ ਪੀਤੇ ਦਾ ਟਿਕਾਣਾ ਪਿੰਡ ਕਾਲੇਕੇ ਵਿੱਚ ਆ, ਤੇ ਕਾਲੇਕੇ ਪਿੰਡ ਜ਼ਿਲ੍ਹੇ ਮੋਗੇ ਦਾ ਤੇ ਬਾਘੇ ਪੁਰਾਣੇ ਸ਼ਹਿਰ ਦਾ ਗਵੰਡੀ ਪਿੰਡ ਆ। ਅਗਲੀ ਕਾਰਵਾਈ ਲਈ ਨੰਬਰ ਸਕਰੀਨ ਦੇ ਉੱਤੇ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।